ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਹੋਵੋਗੇ। ਤੇ ਵੀਡੀਓ ਦੇ ਵਿੱਚ ਦੇਖ ਰਹੇ ਹੋ ਤੁਸੀਂ ਇੱਕ ਘੁੱਗੀ ਦਾ ਬੱਚਾ,
ਕਬੂਤਰ।
ਕਬੂਤਰ। ਉਹ ਜਿਵੇਂ ਕਹਿੰਦੇ ਜਿਹਦੀ ਜਿੰਨੇ ਸਾਹ ਲਿਖੇ ਨੇ ਉਹਨੇ ਲੈਣੇ ਨੇ। ਸੋ ਇਹ ਬੱਚਾ ਅੱਜ ਦਰਾਂ ਦੇ ਅੱਗੇ ਡਿੱਗਿਆ ਪਿਆ ਸੀਗਾ, ਕਾਂ ਖਾ ਰਿਹਾ ਸੀਗਾ ਇਹਨੂੰ। ਤੇ ਆਹ ਦੇਖ ਸਕਦੇ ਹੋ ਤੁਸੀਂ ਪਿੱਛੇ ਹੁਣ ਹਲਦੀ ਵੀ ਲਾਈ ਹੈ ਇਹਦੇ ਵਿਚਾਰੇ ਦੇ। ਤੇ ਪਰਮਾਤਮਾ ਕਰੇ ਠੀਕ ਹੋ ਜੇ, ਤੰਦਰੁਸਤ ਹੋਵੇ। ਤੇ ਇਹਨੂੰ ਨਾ, ਰਿੰਮੀ ਪੁੱਤ, ਇਹਨੂੰ ਵਿਚਾਰੇ ਨੂੰ ਨਾ ਓਨੇ ਚਿਰ, ਜਿੰਨਾ ਚਿਰ ਬਿਲਕੁਲ ਤੰਦਰੁਸਤ ਨਹੀਂ ਹੁੰਦਾ ਤੇ ਵਧੀਆ, ਮਤਲਬ ਉੱਡਣ ਯੋਗ ਨਹੀਂ, ਓਨੇ ਚਿਰ ਰੱਖੋ ਇਹਨੂੰ ਹੁਣ।
ਰੱਖ ਲੈਣਾ। ਰੱਖ ਲੈਣੇ ਕੋਈ ਨਹੀਂ।
ਤੇ ਕੋਸ਼ਿਸ਼ ਕਰਾਂਗੇ ਸਮੇਂ-ਸਮੇਂ ਤੇ ਇਹਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਪਰਮਾਤਮਾ ਕਰੇ ਤੰਦਰੁਸਤ ਹੋ ਜੇ ਬਿਲਕੁਲ। ਸੋ ਤੁਸੀਂ ਵੀ ਅਰਦਾਸ ਕਰਿਓ, ਫਿਰ ਵੀ ਅਕਸਰ ਨੂੰ ਇੱਕ ਜੀਵ ਆ, ਹਨਾ। ਸੋ ਪੰਜਾਬੀ ਕੋਈ ਵੀ ਹੋਵੇ, ਇੰਨੀ ਕੁ ਇਨਸਾਨੀਅਤ ਤਾਂ ਰੱਖਦਾ ਕਿ ਕੋਈ ਪਸ਼ੂ ਪੰਛੀ ਉਹ ਅੱਖਾਂ ਦੇ ਸਾਹਮਣੇ ਤੜਫਦਾ ਜਾਂ ਮਰਦਾ ਤਾਂ ਨਹੀਂ ਦੇਖ ਸਕਦਾ। ਸੋ ਇੱਕ ਛੋਟੀ ਜਿਹੀ ਕੋਸ਼ਿਸ਼ ਕੀਤੀ ਆ, ਅੱਗੇ ਦੀ ਕਿਸਮਤ ਆ। ਜਿਵੇਂ ਦੇਖ ਸਕਦੇ ਹੋ ਵਿਚਾਰਾ, ਆਵਾਜ਼ ਸ਼ਾਇਦ ਤੁਹਾਨੂੰ ਨਾ ਸੁਣਾਈ ਦੇਵੇ ਇਹਦੀ। ਆ ਦੇਖ ਸਕਦੇ ਹੋ, ਵਿਚਾਰਾ ਆਪਦੇ ਮਤਲਬ ਜਿੱਥੇ ਰਹਿੰਦਾ ਸੀ, ਹੋ ਸਕਦਾ ਉੱਥੋਂ ਕਾਂ ਨੇ ਚੱਕ ਲਿਆ ਸੀ ਤੇ ਵਿਚਾਰਾ ਉਹਨਾਂ ਨੂੰ ਇਸ ਵਾਰ ਚੇਤੇ ਵੀ ਕਰਦਾ ਹੋਣਾ ਹੋ ਸਕਦਾ, ਕਿਉਂਕਿ ਆਪਾਂ ਨਹੀਂ ਸਮਝ ਸਕਦੇ ਇਹਨਾਂ ਦੀ ਭਾਸ਼ਾ ਨੂੰ। ਸੋ ਅਕਸਰ ਨੂੰ ਜੀਵ ਆ ਯਾਰ ਇਹ ਵੀ, ਹਨਾ, ਆਪਦਿਆਂ ਨੂੰ ਚੇਤੇ ਤਾਂ ਕਰਦੇ ਹੋਣਾ। ਤੇ ਕੋਸ਼ਿਸ਼ ਕਰਾਂਗੇ ਜਲਦੀ ਤੋਂ ਜਲਦੀ ਤੰਦਰੁਸਤ ਹੋ ਕੇ ਉਡਣ ਯੋਗ ਹੋਵੇ ਤੇ ਉਡਾਰੀ ਭਰਦੇ ਦੀ ਵੀਡੀਓ ਵੀ ਤੁਹਾਡੇ ਸਾਹਮਣੇ ਇੱਕ ਦਿਨ ਜ਼ਰੂਰ ਲੈ ਕੇ ਆਵਾਂਗੇ। ਸੋ ਤੁਹਾਡਾ ਕੀ ਕਹਿਣਾ ਤੇ ਕੀ ਮੰਨਣਾ, ਸਾਨੂੰ ਕਮੈਂਟ ਜ਼ਰੂਰ ਕਰਿਓ। ਵੀਡੀਓ ਨੂੰ ਕਰੋ ਸ਼ੇਅਰ। ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਦੋਸਤੋ। ਦੇਖੋ ਵਿਚਾਰਾ ਆ ਗਿਆ ਅੱਗੇ ਮੇਰੇ ਲੋਅਰ ਦੇ ਲਵੇ।
ਕਿਵੇਂ ਖਾਧਾ ਤੇ ਕੀ ਵਿਚਾਰਾ ਦੱਸੋ।
ਵਿਚਾਰਾ ਭੁੱਖ ਲੱਗਦਾ ਯਾਰ। ਇਹਨੂੰ ਕੁਛ ਰਿੰਮੀ ਖਵਾ ਪਿਆ ਦੋ ਕੁਛ ਇਹਨੂੰ। ਦਲੀਆ ਖਵਾਤਾ ਇਹਨੂੰ, ਦੁੱਧ ਦੱਧ ਵੀ ਪਿਆ ਦੋ ਕੁਛ ਇੱਥੋਂ।
ਟੋਕਰ ਸੇ ਟੋਕ।
ਚਲੋ ਠੀਕ ਹੈ ਦੋਸਤੋ, ਧੰਨਵਾਦ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। Thank you ਵੀਰੇ, ਧੰਨਵਾਦ। Thank you, thank you very much.